ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਵੱਛੀ ਇੱਕ ਦਿਖਾਵਾਂਗੇ ਫੁੱਲ ਵਜਨ ਵਜੂਦ ਵਾਲੀ, ਚੰਗਾ ਦੁੱਧ ਤਿਆਰੀ ਦਾ। ਤੇ ਜੇ ਫਿਰ ਇਹਦੇ ਨਾਲ ਗੱਲ ਕਰ ਲਈਏ ਗੈਰੀ, ਉਧਰ ਵੀ ਘੁਮਾ ਦੇ ਕੈਮਰਾ। ਉਹ ਜਿਹੜਾ ਬੱਚਾ ਨਾ ਇਹਦੇ ਨਾਲ, ਇਹ ਵੀ ਕਹਿੰਦੇ ਫਿਰ ਵੱਛੀ ਆ, ਇਹਦੇ ਨਾਲੋਂ ਮਾਂ ਨਾਲੋਂ ਉੱਤੋਂ ਦੀ ਇਹ ਬਣੂਗੀ ਜਦੋਂ ਰੈਡੀ ਹੋਊਗੀ ਜਾ ਕੇ ਅੱਗੇ। ਤੇ ਬਾਕੀ ਇਹ ਵੱਛੀ ਦੀ ਵੀ ਗੱਲਬਾਤ ਤਕੜੀ ਆ, ਚੰਗਾ ਦੁੱਧ ਤਿਆਰ ਆ, ਵਜਨ ਵੀ ਫੁੱਲ ਆ, ਲੈਗ ਸਕੋਰ ਵਾਲੇ ਪੱਖ ਤੋਂ ਵੀ ਐਂਡਾ ਕੰਮ, ਥਣ ਦੇ ਸਾਈਜ਼ ਤੋਂ ਲਾ ਕੇ ਹਰੇਕ ਪੱਖ ਤੋਂ ਚੰਗੀ ਆ ਮੇਰਾ ਕਹਿਣ ਦਾ ਭਾਵ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਖੋਲ ਕੇ ਤੋਰ ਕੇ ਦਿਖਾ ਦਾਂਗੇ, ਡਿਟੇਲ ਸਾਰੀ ਪੰਮੇ ਨੂੰ ਪੁੱਛ ਲਾਂਗੇ। ਆ ਜਾ ਪੰਮੇ ਫਿਰ, ਹੋਰ ਕਿਵੇਂ ਆ?
ਠੀਕ ਹੈ ਬਾਈ, ਵਧੀਆ।
ਚੜ੍ਹਦੀ ਕਲਾ?
ਹਾਂ ਹਾਂ ਬਾਈ, ਵਧੀਆ, ਪਰਮਾਤਮਾ ਦੀ ਕਿਰਪਾ ਹੈ।
ਸੂਆ ਕਿਹੜਾ ਇਹਦਾ ਪੰਮੇ?
ਸੂਆ ਬਾਈ ਤੀਜਾ, ਮੂੰਹੋਂ 6 ਦੰਦ ਹੈ।
ਤੀਜਾ।
ਤੀਜਾ ਸੂਆ ਬਾਈ, ਮੂੰਹੋਂ 6 ਦੰਦ ਦਾ।
ਸੂਆ ਤੀਜਾ, ਦੰਦਾਂ 'ਚ 6 ਦੰਦ।
6 ਦੰਦ ਦਾ ਬਾਈ, ਜਮਾ ਚੈੱਕ ਕਰਕੇ ਦੇਵਾਂਗੇ ਬੰਦੇ ਨੂੰ।
ਠੀਕ ਆ ਗੱਲ, ਮੈਨੂੰ ਦੂਜੇ ਲੱਗੀ।
ਨਾ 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 ਬਾਈ, ਤੀਜਾ ਸੂਆ ਹੈ, ਆਪਾਂ ਗੱਪ ਮਾਰ ਕੇ ਨਹੀਂ ਦੇਣੀ ਹੈਗੀ।
ਠੀਕ
ਵਜਨ ਵਜੂਦ ਫੁੱਲ ਆ ਬਾਈ, weight ਫੁੱਲ ਹੈ ਵੱਛੀ ਦਾ।
ਪਰ ਉਹ ਕਹਿੰਦੇ ਨਹੀਂ ਕੋਈ ਯਾਰ ਵੀ ਇਹਨੂੰ ਤੀਜੇ ਆ।
ਨਾ ਨਾ, ਕਹਿ ਨਹੀਂ ਸਕਦਾ ਬਾਈ, ਕੋਈ ਨਹੀਂ ਕਹਿ ਸਕਦਾ ਵੱਛੀ ਨੂੰ।
6 ਦੰਦ ਆ।
ਹਾਂ ਬਾਈ, 6 ਦੰਦ ਹੈ ਓਰੀਜਨਲ।
ਕਮਾਲ ਕਰਤੀ ਯਾਰ।
ਹਾਂ ਹਾਂ ਬਾਈ।
ਤਾਂ ਦੰਦਾਂ 'ਚ ਹੈਗੀ ਸੱਜਣੋ 6 ਦੰਦ, ਬਾਡੀ ਬੂਡੀ ਵਾਲੇ ਤਾਂ ਨਾ ਚਿੱਬੀ ਕੱਢੇ ਪਏ ਨੇ, ਲੰਬੀ ਲੁੰਬੀ ਚੌੜੀ ਚੂੜੀ।
ਹਾਂਜੀ ਬਾਈ।
ਤੇ ਲੈਗ ਸਕੋਰ ਵਾਲੇ ਪੱਖ ਤੋਂ ਇੱਕ ਤਾਂ ਹੁੰਦਾ ਟੰਗਲ ਜੀ ਬੈੜ, ਡੋਂਗਲ ਜੀ ਨਹੀਂ ਹੈਗੀ, ਫਿੱਟ ਫਿੱਟ ਆ ਪੂਰੀ।
ਹਾਂ ਬਾਈ, ਹਾਂਜੀ। ਡੋਂਗਲ ਜੀ ਨਹੀਂ ਹੈਗੀ ਨਾ, ਜਿੰਨੀ ਹੈਗੀ ਵੀ ਫਿੱਟ ਹੈ।
ਵੱਛੀ ਦਾ ਤਾਂ ਨਹੀਂ ਪਤਾ ਕਿਹੜੇ ਦੀ ਹੈ, ਕਾਦੀ?
bekoma ਦੀ ਵੱਛੀ ਆ ਬਾਈ, bekoma WWS ਦਾ ਸੀਮਨ ਹੈ ਵੀਰੇ, bekoma ਦੀ ਵੱਛੀ ਹੈ।
ਬਕਮ WWS ਦੀ।
ਹਾਂ, bekoma ਸੀਮਨ ਹੈ ਵੀਰੇ, ਉਹਦੀ ਹੈ ਇਹ bekoma ਦੀ।
ਠੀਕ ਹੈ। ਕਿੰਨੇ ਦਿਨ ਦਾ ਸੂਆ ਪੰਮੇ ਦਾ?
ਇਹਦਾ ਬਾਈ ਹੈਗਾ ਹਫਤੇ ਦਾ ਸੂਆ, ਤੋਰ ਦਿੰਦੇ ਬਾਈ।
ਤੋਰ ਖੋਲ ਕੇ। ਦੁੱਧ ਤਿਆਰ ਕਿੰਨਾ ਹੁਣ?
25 ਲੀਟਰ ਬਾਈ, ਐ ਜਮਾ ਠੰਡਾ ਤਿਆਰ ਹੈ, ਚਾਹੇ ਅਗਲਾ ਬੌਲਾ ਮੰਨ ਲੇ, ਚਾਹੇ ਅਗਲਾ ਦੁੱਧ ਮੰਨ ਲੇ ਬਾਈ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਠੀਕ ਹੈ।
25 ਲੀਟਰ ਹੈਗਾ।
ਜਮਾ ਬਾਈ, ਜਮਾ 10 ਡੰਗ ਮਿਣ ਕੇ ਦੂੰ ਯਾਰ, ਹੋਰ ਦੱਸ।
25 ਲੀਟਰ ਬਾਈ ਕਹਿੰਦਾ ਰੈਡੀ ਦਾ। ਬਰੀਡ ਦੇ ਮਾਮਲੇ ਦੇ ਵਿੱਚ ਵੱਛੀ ਬੈਸਟ ਰਹੂਗੀ, ਕਿਉਂਕਿ ਇੱਕ ਤਾਂ ਆਪ ਵੀ ਚੰਗੀ ਆ, ਬਰੀਡ ਵੀ ਚੰਗੀ ਬਣਾਊ, ਤੇ ਜਿਹੜਾ ਪਲੱਸ ਪੁਆਇੰਟ ਆ ਸੱਜਣੋ ਨਾ, ਇਹਦੇ ਫਿਰ ਨਾਲ ਵੀ ਵੱਛੀ ਆ ਗਈ।
ਹਾਂਜੀ ਬਾਈ, ਹਾਂਜੀ ਹਾਂਜੀ। ਇੱਧਰ
ਇੱਕ ਬੱਚਾ ਤਾਂ ਇਹਦੇ ਨਾਲ ਆਪਾਂ ਐਂ ਕਹਿ ਸਕਦੇ ਹਾਂ ਵੀ ਵੱਛੀ ਹੁਣੇ ਆ ਗਈ, ਦੇਖੋ ਇੱਕ ਨਾਲ ਇੱਕ ਤੋਹਫਾ ਫ੍ਰੀ। ਤੇ ਬਾਕੀ
ਬਾਈ ਬਰੀਡਿੰਗ ਵਾਲੀ ਹੈ, ਬਰੀਡਿੰਗ ਵਾਲੀ ਗਾਂ ਹੈ ਇਹ। ਐਦਾਂ ਨਹੀਂ ਹੈਗਾ ਵੀ ਤੂੰ ਮੰਨ ਕੇ ਜੇ ਕੋਈ ਸੀਮਨ ਟੌਪ ਦਾ ਰਖਾ ਦੂਗਾ, ਐ ਥੋੜ੍ਹਾ ਵੀ ਬੱਚਾ ਐ ਬੇਕਾਰ ਬੱਚਾ ਦੇ ਦੂ, ਨਹੀਂ ਦਿੰਦੀ ਬਾਈ।
ਬੱਚਾ ਪਾਊਗੀ ਟੌਪ ਦਾ ਹਨਾ।
ਟੌਪ ਦਾ ਬੱਚਾ ਬਾਈ, ਟੌਪ ਦਾ।
ਐਂ ਦੀ ਲੈ ਚਲੋ ਉਧਰ ਦੀ ਗੇੜਾ ਹੋਰ ਕਢਾ ਦੇ।
ਜਿਵੇਂ ਬਾਈ ਘੋੜੀਆਂ ਦੇ ਨਹੀਂ ਹੁੰਦੇ ਨਾਗ ਦਾ ਪੁੱਤ ਫਲਾਨਾ ਧਿਆਂਕਾ ਬਾਈ, ਉਹ ਚੀਜ਼ ਆ ਬਾਈ, ਇਹਦੇ ਬਲੱਡ ਲਾਈਨ ਵੀ ਮਗਰੋਂ ਤਕੜੀ ਲੱਗਦੀ ਆ।
ਠੀਕ ਹੈ, ਠੀਕ ਹੈ ਗੱਲ।
ਹਾਂਜੀ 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 ਵੀਰੇ।
ਆ ਚੰਗੀ ਬਲੱਡ ਲਾਈਨ ਦੀ ਆ, ਜਿਹੜਾ ਇਹਦਾ ਥਣ ਦਾ ਸਾਈਜ਼ ਆ ਨਾ ਉਹ ਹੈਗਾ ਸੱਜਣੋ, ਜਿਵੇਂ ਆਪਾਂ ਗੱਲ ਕਰ ਲਈਏ ਯਾਰ ਮੱਝਾਂ ਨੂੰ ਨਹੀਂ ਲੱਗਿਆ ਹੁੰਦਾ, ਹਰਿਆਣੇ ਵਾਲੀਆਂ ਝੋਟੀਆਂ ਨੂੰ ਥਣ ਲੱਗਿਆ ਹੁੰਦਾ, ਉਦਾਂ ਦਾ ਥਣ ਲੱਗਿਆ ਇਹਨੂੰ।
ਬਾਈ ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਦੋਹੇ ਪਾਸੇ ਬਹਿ ਕੇ ਚੋਣੇ ਆ ਬਾਈ। ਹਾਂ ਉਹ ਹੈ ਬਾਈ, ਨਾ ਵੱਧ ਨਾ ਘੱਟ ਹੈ, ਫਿੱਟ ਫਿੱਟ
ਕਮਾਲ ਆ ਪੰਮੇ ਇੱਥੋਂ।
ਤੇ ਘੁਮਾ ਲੈਂਦੇ ਆ
ਆਰਡਰ ਵੀ ਬਿਲਕੁਲ ਫਿਕਸ ਰੱਖਦੀ ਆ, ਨਾਲ ਲੱਗਮਾ। ਤੇ ਬੱਚੀ ਇੱਥੋਂ ਅਗਲੇ ਬੰਨੇ ਦਿਖਾ ਦੇ ਲੇਵਾ ਗਰੀ,
ਬਾਈ। ਮੂਹਰੋਂ ਥਣ ਦੇਖ ਵੱਛੀ ਦੇ, ਥਣ ਦੇਖ ਮੂਹਰੋਂ ਕਿੱਦਾਂ ਲੱਗੇ ਤੱਕ ਬਾਈ, ਦੇਖ ਲੈ ਵੀ ਦੀ ਜਿੰਨੀ ਮੂਹਰ ਨੂੰ ਓਨੀ ਮਗਰ ਨੂੰ ਐ ਜਮਾ ਬਰੋ ਬਰਾਬਰ ਕੰਮ ਹੈ।
ਇੱਥੇ ਦਿਖਾ ਦੇ ਲਾ ਕੇ ਨੇੜੇ ਸਮਾਰ ਕੇ ਜਮਾ, ਇੱਥੋਂ ਲੰਬੀ ਲੰਬੀ ਦਿਖਾ ਦੇ। ਲੈ ਚੱਲ ਪੰਮੇ, ਲੰਬੀ ਵੀ ਫੁੱਲ ਆ ਗਈ, ਛੋਟੇ ਹਾਥੀ 'ਚ ਨਹੀਂ ਪਤਾ ਨਾ ਹੀ ਚੜੇ।
ਹਾਂਜੀ ਹਾਂਜੀ, ਹਾਂ ਬਾਈ, ਛੋਟੇ ਹਾਥੀ ਨਹੀਂ ਆ, ਬਲੈਰੋ ਪਿਕਅਪ ਚ ਆਊਗੀ।
ਹਾਂ, ਛੋਟੇ ਹਾਥੀ 'ਚ ਚੜਦੀ ਨਹੀਂ ਕਿਉਂਕਿ ਲੰਬਾਈ ਫੁੱਲ ਹੈ, ਥਣ ਦਾ ਸਾਈਜ਼ ਆ ਜਿਹੜਾ ਉਹ ਬਾਕਮਾਲ ਹੈ ਤੇ ਬਾਡੀ ਵਾਲੀ ਬੈੜ ਆ, ਪਲੀ ਹੋਈ ਆ ਚੰਗੀ, ਲਿੱਸੀ ਨਹੀਂ ਹੈਗੀ। ਇੱਥੋਂ ਆਰਡਰ ਦਿਖਾ ਦੇ, ਆਰਡਰ ਵਾਲਾ ਕੰਮ ਹੈਗਾ ਸਿਰਾ ਤੇ ਸੁਭਾਅ ਦੀ ਠੰਡੀ ਆ ਉਹ,
ਨਹੀਂ ਨਹੀਂ ਬਾਈ, ਲਿੱਸੀ ਵਾਲਾ ਤਾਂ ਯਾਰ ਕੰਮ ਹੀ ਨਹੀਂ। ਦੇਖੀ ਲੈ, ਲੈ ਦੇਖੀ ਲੈ ਬਾਈ, ਧਾਰਾਂ ਮਾਰ ਕੇ ਦਿਖਾਵਾਂ ਨਾ, ਦੇਖੀ ਪੰਪ ਚੱਲਦਾ।
ਲੱਤ ਲੁੱਤ ਨਾ ਮਾਰੇ ਤੇਰੇ।
ਨਾ ਨਾ ਬਾਈ, ਕਿਹੜਾ ਕੰਮ, ਲੈ ਦੇਖ,
ਇਹਨੂੰ ਤਾਂ ਕੋਈ ਸਿੱਖਣ ਵਾਲਾ ਬੰਦਾ ਵੀ ਲੈ ਸਕਦਾ ਨਾ।
ਦੇਖੀ ਬਾਈ, ਦੇਖੀ ਲੈ, ਆਹ ਹੁਣ ਲਾਲੂ ਬਾਈ ਚੱਕ ਵਾਲੇ ਬਾਥਰੂਮ ਕਰਤਾ ਨਾ, ਲੈ ਦੇਖ ਲਾਲੂ ਬਾਈ, ਹੁਣ ਲਾਲੂ ਇਹਨੂੰ ਕੋਈ ਨਾਲ ਦੀ ਨਾਲ ਬਾਈ, ਲੈ ਜਿਵੇਂ ਮਰਜ਼ੀ ਲੈ ਯਾਰ।
ਹਾਂ, ਨਾਲ ਦੀ ਨਾਲ।
ਲੈ ਮੱਛੀ ਮੋਟਰ ਵਾਲਾ ਕੰਮ ਆ ਬਾਈ, ਦੇਖ
ਠੀਕ ਹੈ ਗੱਲ ਦਾ ਧਾਰਾਂ ਨਾਲ ਵੀ ਤੁਹਾਡਾ ਮੈਂ ਨਿਬੇੜ ਹੀ ਦਿੱਤਾ ਕੰਮ ਪਾਸ ਕਰਨ ਵਾਲਾ ਵੀ।
ਦੇਖ ਬਾਈ,
ਤੇ ਦੁੱਧ ਜਿੰਨਾ ਬਾਈ ਦੱਸੂਗਾ, ਦੇਖੋ ਮੈਂ ਹੁਣੇ ਪਹੁੰਚਿਆ ਬਾਈ ਕੋਲੇ, ਮੈਂ ਕੋਈ ਕੰਡਾ ਤੋਰੇ ਲਾਇਆ ਨਹੀਂ, ਨਾ ਲੀਟਰ ਲਾਏ ਨੇ, ਉਹ ਡਿਊਟੀ ਹੈਗੀ ਆ ਸੋਡੀ।
ਦੋ ਡੰਗ ਚਾਰ ਡੰਗ ਮਿਣ ਕੇ। ਹਾਂਜੀ ਹਾਂਜੀ ਬਾਈ,
ਦੁੱਧ ਆਪਦਾ ਚੋ ਕੇ ਤਸੱਲੀ ਕਰਕੇ ਲੈਣਾ ਬਾਈ।
ਹਾਂਜੀ ਬਾਈ,
ਆਪਣਾ ਕੰਮ ਹੁੰਦਾ ਪਸ਼ੂ ਹਰੇਕ ਪੱਖ ਤੋਂ ਦਿਖਾਉਣਾ ਤੇ ਬਾਈ ਦਾ ਕੰਮ ਹੁੰਦਾ ਉਹਦੀ ਡਿਟੇਲ ਦੱਸਣਾ। ਜਿਵੇਂ 6 ਦੰਦ ਦਾ ਬਾਈ ਇਹਨੂੰ ਦੂਜਾ ਸੂਆ ਵੀ ਕਹਿ ਸਕਦਾ ਬਾਈ ਵੀ ਇਹ ਦੂਜਾ ਸੂਆ, ਕਿਉਂਕਿ
ਹਾਂਜੀ ਹਾਂਜੀ ਵੀਰੇ। ਡਾਕਟਰ ਬਾਈ, ਜਿਹੜਾ ਆਪਾਂ ਨੇ ਰਿਕਾਰਡ ਦੱਸਤਾ, ਜਿਵੇਂ ਕਿ ਬੰਦਾ ਕਹਿੰਦਾ ਬਾਈ ਨਹੀਂ ਹੋਣੀ ਬੱਚੀ, ਬਾਈ DNA ਤੱਕ ਦੀ ਆਪਣੀ ਪ੍ਰੂਫ ਆਪਣੇ ਲਵੇ।
ਠੀਕ ਹੈ,
ਇਹ ਵੀਰੇ ਘਰੇਲੂ ਬੰਦੇ ਤੋਂ ਆਈ ਹੈ, ਕਿਸੇ ਤੋਂ ਆਪਾਂ ਗੱਪ ਨਹੀਂ ਮਾਰ ਕੇ ਦੇਣੀ। ਉਹਨੇ ਤੋਕੜ ਗੱਭਣ ਲੈਤੀ ਸੀ ਫਾਰਮ ਚੋਂ।
ਠੀਕ ਹੈ ਗੱਲ,
ਉਹ ਬੰਦੇ ਨੂੰ ਵੀਰੇ ਮੈਂ ਪੁੱਛਿਆ ਵੀ ਬਾਈ ਬੱਚੀ ਇੰਨੇ ਚੰਗੀ ਸੀਮਨ ਦੀ ਕਿਹੜੇ ਸੀਮਨ ਦੀ ਆ? ਉਹ ਬੰਦਾ ਵੀਰੇ ਆਪਾਂ ਨੂੰ ਕਹਿੰਦਾ ਨਹੀਂ ਪਤਾ, ਆਪਾਂ ਨੇ ਕਹਿੰਦਾ ਫਾਰਮ ਚ ਲਿਆਂਦੀ ਤੋਕੜ ਗੱਭਣ।
ਓਕੇ।
ਬੰਦੇ ਨੇ ਵੀਰੇ ਮੈਨੂੰ ਫੋਨ ਦਿੱਤਾ, ਫਾਰਮ ਵਾਲੇ ਦਾ ਨੰਬਰ ਦਿੱਤਾ, ਆਪਾਂ ਨੇ ਜਦੋਂ ਤੋਂ ਪੁੱਛਿਆ ਬਾਈ, ਉਹਨੇ ਦੱਸਿਆ, ਕਹਿੰਦਾ bekoma ਦੀ ਬੱਚੀ ਹੈ ਵੀਰੇ ਇਹਦੇ ਮਗਰ, bekoma ਦੇ WWS ਦੇ ਸੀਮਨ ਦੀ ਬੱਚੀ ਹੈ ਵੀਰੇ, ਬੱਚੀ ਟੌਪ ਹੈ ਵੱਡੇ ਬਾਈ।
bekoma ਆ ਬੱਚੀ ਵੀ ਚੰਗੀ ਆ ਨਾਲ, ਤੇ ਆਹ ਬੱਚੀ ਖੜੀ ਆ ਜਿਹੜੀ ਇਹ ਵੀ ਚੰਗੀ ਆ, ਕਿਉਂਕਿ ਵਜਨ ਵਜੂਦ ਵਾਲੀ ਆ ਗਈ, ਹਰੇਕ ਪੱਖ ਤੋਂ ਚੰਗੀ ਆ ਗਈ।
ਹਾਂਜੀ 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 ਵੀਰੇ, ਹਾਂਜੀ
ਤੇ ਬਾਕੀ ਸੋਡੀ ਨਜ਼ਰ ਨੇ ਵੀ ਇਹਨੂੰ ਤੱਕਣਾ, ਸੋਡੀ ਨਜ਼ਰ ਨੇ ਤੁਸੀਂ ਆਪਦੀ ਤੱਕ ਨਾਲ ਵੀ ਜਾਨਵਰ ਖਰੀਦਣਾ ਹੁੰਦਾ।
ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਬਾਕੀ ਮੇਰੇ ਹਿਸਾਬ ਨਾਲ ਤਾਂ ਵੀ ਇਹ ਬੈਸਟ ਰਹੂਗੀ ਬਰੀਡ ਵਾਸਤੇ,
ਹਾਂ, ਬਰੀਡ ਵਾਸਤੇ ਵੀਰੇ ਸਿਰਾ ਹੀ ਚੀਜ਼ ਆ ਬਰੀਡ ਵਾਸਤੇ।
ਕਿਉਂਕਿ ਬੱਚੇ ਵੀ ਸੋਹਣੇ ਪਾਉਂਦੀ ਆ। ਤੇ ਇਹਦੇ ਭਾਵੇਂ ਪੈਸੇ
ਪੈਸੇ ਬਾਈ ਆਪਾਂ ਮੁੱਲ ਕਰਾਂਗੇ ਫੋਨ ਤੇ, ਹੋਊਗਾ ਜਾਇਜ਼ ਬਾਈ, ਲੱਖ ਵਾਲਾ ਕੋਈ ਫੋਨ ਨਾ ਲਾਵੇ ਮੈਨੂੰ ਬੰਦਾ, ਲੱਖ ਤੋਂ ਬਾਹਰ ਹੋਊਗੀ ਬੱਚੀ, ਹੋਊਗੇ ਲੱਖ ਤੋਂ ਬਾਹਰ।
ਅੱਛਾ ਹੋਊਗੀ ਲੱਖ ਤੋਂ ਬਾਅਦ।
ਆਪਾਂ ਨੇ ਪਹਿਲੀ ਦੱਸਤਾ, ਕੋਈ 80 85 90 95 ਵਾਲਾ ਫੋਨ ਲਾਵੇ ਨਾ ਆਪਾਂ ਨੂੰ, ਲੱਖੋਂ ਬਾਹਰ ਬੱਚੀ ਹੋਊਗੀ ਬਾਈ।
ਠੀਕ ਆ ਗੱਲ, ਬਾਲੀ ਤਾਂ ਨਹੀਂ?
ਨਹੀਂ ਨਹੀਂ, ਬਾਹਲੀ ਨਹੀਂ ਬਾਈ ਯਾਰ, ਆਪਣੇ ਪੰਡ ਥੋੜ੍ਹੀ ਮੰਗਣੀ ਆ ਯਾਰ।
ਠੀਕ ਹੈ,
ਆਪਣਾ ਪਸ਼ੂ ਖੜਾ ਬਾਈ ਦਾ ਦੱਸ ਜਿਹੜਾ ਕੋਈ ਨਹੀਂ ਵਿਕਿਆ ਹੈਗਾ। ਜੇ ਤਾਂ ਬਾਈ ਉਹੀ ਕੋਈ ਰੁਕਾਵਟ ਆ ਗਈ ਤਾਂ ਕੀ ਕਹਿਣਾ ਬਾਈ, ਨਹੀਂ ਪਸ਼ੂ ਆਪਣਾ ਵਿਕ ਜਾਂਦਾ ਨਾਲ।
ਠੀਕ ਆ ਗੱਲ। ਦੁੱਧ ਕਿੰਨਾ ਹੁਣ ਹੈਗਾ?
25 ਲੀਟਰ ਬਾਈ ਠੰਡਾ ਹੈ। ਐਰ ਸੈਰ ਬੱਚੀ ਦਿੱਤੀ ਸੀ ਬਾਈ, ਜਿਹੜੀ ਆਪਣੇ ਤੇਰੇ ਫੋਨ ਤੇ ਵੇਚੀ ਸੀ ਚੈਨਲ ਤੇ ਬਾਈ, ਬੰਦੇ ਤਿੰਨ ਡੰਗ ਮਿਣ ਕੇ ਗਏ ਨੇ ਦੁੱਧ, ਤਿੰਨ ਡੰਗ ਮਿਣ ਕੇ ਬਾਈ 16 ਲੀਟਰ ਉਹਨਾਂ ਨੂੰ ਚਵਾਇਆ।
ਠੀਕ ਹੈ, ਠੀਕ ਹੈ, ਠੀਕ ਹੈ,
ਕੱਲ ਬੰਦਿਆਂ ਦਾ ਫੋਨ ਆਇਆ ਸੀ, ਕਹਿੰਦੇ ਬਈ ਬੱਚੀ ਥੱਲੇ 20 ਲੀਟਰ ਵਾਲਾ ਰੈਡੀ ਆ।
ਠੀਕ ਠੀਕ ਆ, ਵੀ ਵੱਧ ਗਈ ਜ਼ਿਆਦੇ।
ਹਾਂ, ਗੱਲ ਵੀ ਕਰਾ ਦਾਂਗੇ ਬਾਈ, ਨੰਬਰ ਵੀ ਦੇ ਦਾਂਗੇ ਯਾਰ ਵੀਡੀਓ 'ਚ। ਮੈਨੂੰ ਯਕੀਨ ਨਹੀਂ ਸੀ ਬਾਈ ਬੱਚੀ ਨੇ ਵੀ ਯਾਰ 20 ਲੀਟਰ ਵਾਲਾ ਇੰਨੀ ਛੇਤੀ ਕਰ ਜਾਣਾ ਯਾਰ।
ਠੀਕ
ਹਾਲੇ ਬਾਈ ਅੱਜ ਬੱਚੀ ਨੂੰ ਸੀ ਨੂੰ ਪੰਜਵਾਂ ਦਿਨ।
ਠੀਕ ਹੈ ਗੱਲ।
ਹਾਂ,
ਇਹਦਾ 25 2 4 ਟਾਈਮ।
25 ਬਾਈ 10 ਡੰਗ ਮਿਲ ਲੇ।
ਇੱਕ ਗੱਲ ਹੋਰ ਦੱਸਦਾ, ਇੱਥੇ ਮਿਣ ਕੇ ਲੈ ਜਾਓ, ਉਦੋਂ ਬਾਅਦ ਬਾਈ ਦੀ ਵੀ ਕੋਈ ਗਰੰਟੀ ਨਹੀਂ।
ਹਾਂਜੀ ਹਾਂ ਬਾਈ, ਕੋਈ ਗਾਰੰਟੀ ਨਹੀਂ, ਜਦੋਂ ਆਪਣੇ ਗੇਟੋਂ ਬਾਹਰ ਹੋ ਗਈ ਬਾਈ ਆਪਣੀ ਕੋਈ ਗਾਰੰਟੀ ਨਹੀਂ, ਮਰੇ ਖਾਪੇ ਜਿਹੜਾ ਕੁਛ ਮਰਜ਼ੀ ਹੋਵੇ ਬਾਈ।
ਇੱਥੇ ਚਾਹੇ 4 ਡੰਗ 6 ਡੰਗ ਚੋਲੋ।
ਹਾਂ ਬਾਈ ਹਾਂ।
ਨੰਬਰ ਬੋਲ ਦਿਓ।
ਨੰਬਰ ਬਾਈ 9877218756।
9877218756, ਪਿੰਡ ਮੰਡੇਰ ਖੁਰਦ, ਨੇੜੇ ਰਹਿ ਜਾਂਦਾ ਹੈਗਾ ਇਹਦੇ ਲੌਂਗੋਵਾਲ, ਲੌਂਗੋਵਾਲ ਦੇ ਨੇੜੇ ਆ ਗਿਆ ਬਾਈ ਦਾ ਪਿੰਡ, ਲੋਹਾ ਖੇੜੇ ਦੇ ਨੇੜੇ ਵੀ ਆ ਗਿਆ ਪਿੰਡ ਬਾਈ ਦਾ।
ਹਾਂਜੀ ਬਾਈ।
ਜ਼ਿਲ੍ਹਾ ਪੈ ਗਿਆ ਸੰਗਰੂਰ, ਧਨੌਲਾ ਮੰਡੀ ਦੇ ਵੀ ਨੇੜੇ ਆ ਗਿਆ ਪਿੰਡ ਬਾਈ ਦਾ। ਰੂਟੀਨ 'ਚ ਵਪਾਰ ਦਾ ਕੰਮ ਹੈ, ਪਸ਼ੂ ਚੰਗੇ ਜਾਂਦੇ ਆਉਂਦੇ ਰਹਿੰਦੇ ਨੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।